ਹਾਂਜੀ ਸਟੂਡੈਂਟਸ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਸਬਜੈਕਟ ਦੇ ਵਿੱਚੋਂ ਪੂਰੇ ਮਾਰਕਸ ਆਉਣ, ਫੁੱਲ ਮਾਰਕਸ ਆਉਣ, ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲੈਣਾ, ਕਿਉਂਕਿ ਮੈਂ ਪੇਪਰ ਨੂੰ ਹੱਲ ਕਰਨ ਦਾ ਤਰੀਕਾ ਦੱਸਣ ਜਾ ਰਿਹਾ ਔਰ ਤੁਸੀਂ ਕਿਸ ਤਰੀਕੇ ਨਾਲ ਪੇਪਰ ਨੂੰ ਕਰਨਾ ਹੈ, ਉਹ ਸਾਰੀ ਚੀਜ਼ ਤੁਹਾਨੂੰ ਦੱਸਾਂਗੇ ਔਰ ਜਿਹਦੇ ਨਾਲ ਕਿ ਤੁਹਾਡੇ ਵੱਧ ਤੋਂ ਵੱਧ ਮਾਰਕਸ ਆ ਸਕਣ। ਔਰ ਚਾਹੇ ਤੁਸੀਂ ਹਿਸਟਰੀ ਦਾ ਪੇਪਰ ਦੇ ਰਹੇ ਹੋ ਪਲੱਸ 2 ਦਾ, ਪੋਲੀਟੀਕਲ ਸਾਇੰਸ ਦਾ ਦੇ ਰਹੇ ਹੋ, ਜਾਂ 10th class ਵਿੱਚ ਪੜ੍ਹਦੇ ਹੋ ਤਾਂ SST ਦਾ ਪੇਪਰ ਦੇ ਰਹੇ ਹੋ, ਜਾਂ BA ਦੇ ਵਿੱਚ ਤੁਸੀਂ ਪੜ੍ਹਦੇ ਹੋ, ਹਿਸਟਰੀ ਦਾ ਪੇਪਰ ਹੈ ਜਾਂ ਪੋਲੀਟੀਕਲ ਸਾਇੰਸ ਦਾ ਪੇਪਰ ਹੈ, ਤੇ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗਾ ਔਰ ਤੁਸੀਂ ਸਾਰੀਆਂ ਕਲਾਸਾਂ ਦੇ ਵਿੱਚ ਸਾਰੇ ਸਟੂਡੈਂਟਸ ਜਿਹੜੇ ਉਸ ਤਰੀਕੇ ਦੇ ਨਾਲ ਪੇਪਰ ਕਰ ਸਕਦੇ ਹੋ ਤੇ ਤੁਹਾਡੇ ਵੱਧ ਤੋਂ ਵੱਧ ਮਾਰਕਸ ਜਿਹੜੇ ਆਉਣ ਦੇ ਚਾਂਸ ਬਣ ਸਕਦੇ ਆ ਤੇ ਫੁੱਲ ਮਾਰਕਸ ਵੀ ਆ ਸਕਦੇ ਨੇ, 100 ਦੇ ਵਿੱਚੋਂ 100 ਮਾਰਕਸ ਵੀ ਆ ਸਕਦੇ ਨੇ, ਕਿਉਂਕਿ ਮੇਰੇ ਸਟੂਡੈਂਟਸ ਦੇ 100 ਦੇ 100 ਹਿਸਟਰੀ ਵਿੱਚੋਂ, SST ਦੇ ਵਿੱਚੋਂ ਆਏ ਹੋਏ ਨੇ, ਜਿਸ ਬੇਸ ਤੇ ਮੈਂ ਇਹ ਗੱਲ ਕਰ ਰਿਹਾ। ਤਾਂ ਆਪਾਂ ਗੱਲ ਕਰਦੇ ਹਾਂ ਪਲੱਸ 2 ਦੇ ਹਿਸਟਰੀ ਦੇ ਪੇਪਰ ਦੀ, ਉਸ ਨੂੰ ਕਿਵੇਂ ਹੱਲ ਕੀਤਾ ਜਾਂਦਾ ਹੈ। ਹਿਸਟਰੀ ਦਾ ਜਿਹੜਾ ਪਲੱਸ 2 ਦਾ ਪੇਪਰ ਹੈ, ਉਸ ਦੇ ਟੋਟਲ 6 ਭਾਗ ਹੁੰਦੇ ਨੇ, ਠੀਕ ਹੈ, ਔਰ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਜਿਵੇਂ ਭਾਗ ਆਪਣੇ ਕੋਲ ਊੜਾ ਦਿੱਤਾ ਹੈ, ਭਾਗ ਕੀ ਹੈ? ਊੜਾ ਦਿੱਤਾ ਹੈ ਆਪਣੇ ਕੋਲ। ਆ ਦੇਖੋ, ਭਾਗ ਊੜਾ ਆਪਾਂ ਮੇਨ ਲਿਖ ਦਿਆਂਗੇ, ਭਾਗ ਊੜਾ ਲਿਖ ਦਿਆਂਗੇ, ਜਾਂ ਜੇ ਇੰਗਲਿਸ਼ ਮੀਡੀਅਮ ਵਾਲੇ ਆ ਤਾਂ ਪਾਰਟ A ਲਿਖ ਦੇਣਗੇ। ਉਸ ਤੋਂ ਬਾਅਦ ਭਾਗ ਊੜੇ ਦੇ ਵਿੱਚ ਮੇਨ ਕੁਐਸਚਨ ਜਿਹੜਾ ਆਪਣੇ ਕੋਲ ਆ ਜਾਏਗਾ, 1 ਨੰਬਰ ਪਾ ਦਿਆਂਗੇ। ਮੇਨ ਕੁਐਸਚਨ ਕੀ ਹੈ? 1 ਨੰਬਰ ਪਾ ਦਿਆਂਗੇ, ਜਿਹਦੇ ਵਿੱਚ ਕੀ ਹੁੰਦਾ ਹੈ? ਬਹੁ ਵਿਕਲਪੀ ਪ੍ਰਸ਼ਨ। ਤਾਂ ਜਿਹਦੇ ਵਿੱਚ ਅੱਗੇ ਉਪ ਭਾਗ ਆ ਜਾਣਗੇ, ਸਬ ਪਾਰਟਸ ਆ ਜਾਣਗੇ। ਕੁਐਸਚਨ ਨੰਬਰ 1, ਠੀਕ ਹੈ, ਅਸੀਂ ਉਸ ਦੇ ਅੱਗੇ ਕੁਐਸਚਨ ਲਿਖਣ ਦੀ ਕੋਈ ਲੋੜ ਨਹੀਂ ਹੈ, ਸਿਰਫ 1 ਪਾ ਦੇਣਾ ਔਰ ਆਨਸਰ ਲਿਖ ਦੇਣਾ। ਇਸੇ ਤਰ੍ਹਾਂ ਸੈਕਿੰਡ ਕੁਐਸਚਨ ਦੇ ਵਿੱਚ ਆਪਾਂ ਸੈਕਿੰਡ ਪਾ ਦੇਣਾ, 2 ਪਾ ਦੇਣਾ। ਇੱਕ ਯਾਦ ਰੱਖਣਾ ਵੀ ਇਹ ਜਿਸ ਤਰ੍ਹਾਂ ਲਿਖਿਆ, ਜਿਵੇਂ ਮੈਂ 1 ਪਾਇਆ, ਫਿਰ ਯਾਨੀ ਰੋਮਨ ਅੰਕਸ ਲਿਖੇ ਹੋਏ ਨੇ, ਰੋਮਨ ਅੰਕ ਜਿਹੜੇ ਲਿਖੇ ਹੋਏ ਨੇ ਆਪਣੇ ਕੋਲ, ਤਾਂ ਉਸ ਤਰੀਕੇ ਜੇ ਇੱਥੇ ਊੜਾ ਐੜਾ ਈੜੀ ਲਿਖਿਆ ਹੁੰਦਾ ਹੈ ਜਾਂ ABC ਲਿਖਿਆ ਹੁੰਦਾ, ਤਾਂ ਆਪਾਂ ਉਸੇ ਹਿਸਾਬ ਨਾਲ ਹੀ ਕੁਐਸਚਨ ਪਾਉਣਾ ਸੀ ਵੀ ਇੱਥੇ 1 ਦੀ ਜਗ੍ਹਾ ਤੇ ਇਹ ਪਾਇਆ ਹੁੰਦਾ ਤਾਂ ਇਹ ਪਾਉਣਾ ਸੀ, ਜੇ 2 ਦੀ ਜਗ੍ਹਾ B ਤਾਂ B ਪਾਉਣਾ ਸੀ, ਜੇ 3 ਦੀ ਜਗ੍ਹਾ C ਤਾਂ C ਪਾਉਣਾ ਸੀ। ਜਿਸ ਤਰੀਕੇ ਨਾਲ ਕੁਐਸਚਨ ਪੇਪਰ ਵਿੱਚ ਲਿਖਿਆ ਹੁੰਦਾ, ਉਸ ਤਰੀਕੇ ਨਾਲ ਲਿਖਣਾ ਹੁੰਦਾ ਹੈ ਔਰ ਕੁਐਸਚਨ ਲਿਖਣ ਦੀ ਲੋੜ ਨਹੀਂ ਹੈ, ਸਿਰਫ ਕੁਐਸਚਨ ਨੰਬਰ ਪਾਉਣਾ ਹੈ ਔਰ ਉਸ ਤੋਂ ਬਾਅਦ ਆਨਸਰ ਲਿਖ ਦੇਣਾ ਹੈ। ਫਿਰ ਜਦੋਂ ਸੈਕਿੰਡ ਲਿਖੋਗੇ ਤਾਂ ਇੱਕ ਲਾਈਨ ਛੱਡ ਦੇਣੀ ਹੈ, ਫਿਰ ਸੈਕਿੰਡ ਲਿਖ ਦੋਗੇ, ਥਰਡ ਲਿਖੋਗੇ ਤਾਂ ਫਿਰ ਵੀ ਇੱਕ ਲਾਈਨ ਛੱਡ ਕੇ, ਐਵੇਂ ਐਵੇਂ ਇੱਕ ਇੱਕ ਲਾਈਨ ਛੱਡ ਕੇ ਜਿਹੜਾ ਕਿ ਆਪਾਂ ਹੱਲ ਕਰਦੇ ਜਾਣਾ। ਦੇਖੋ, ਇਸ ਤਰ੍ਹਾਂ ਦੇ ਨਾਲ ਕਰਕੇ ਪੇਪਰ ਥੋੜ੍ਹਾ ਜਿਹਾ ਸੋਹਣਾ ਲੱਗਦਾ, ਵਧੀਆ ਲੱਗਦਾ। ਕਈ ਵਾਰੀ ਹੁੰਦਾ ਅਸੀਂ ਨਾਲ ਨਾਲ ਜਦੋਂ ਕੁਐਸਚਨ ਆਨਸਰ ਲਿਖਿਆ ਹੁੰਦਾ ਤਾਂ ਉਹਦੇ ਵਿੱਚ ਕਈ ਵਾਰੀ ਚੈੱਕ ਕਰਦੇ ਹੋਏ ਕੋਈ ਨਾ ਕੋਈ ਜਿਹੜਾ ਆਨਸਰ ਸਾਡਾ ਚੈੱਕ ਹੋਣੋਂ ਰਹਿ ਜਾਂਦਾ, ਜਿਹਦੇ ਕਰਕੇ ਸਾਨੂੰ ਉਸ ਚੀਜ਼ ਦਾ ਨੁਕਸਾਨ ਹੋ ਸਕਦਾ। ਇਸ ਕਰਕੇ ਸਾਨੂੰ ਇਹ ਚੀਜ਼ ਦਾ ਧਿਆਨ ਰੱਖਣਾ। ਜਦੋਂ ਭਾਗ ਊੜਾ ਖਤਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਅਸੀਂ ਇੱਕ ਜਿਹੜੀ ਕੀ ਹੈ ਲਾਈਨ ਲਗਾ ਦਿਆਂਗੇ, ਜਿਵੇਂ ਪਹਿਲੇ ਮੈਂ ਲਗਾ ਕੇ ਰੱਖੀ ਹੋਈ।
ਠੀਕ ਹੈ ਜੀ। ਉਸ ਤੋਂ ਬਾਅਦ ਭਾਗ ਐੜਾ ਆ ਜਾਏਗਾ। ਭਾਗ ਐੜੇ ਦੇ ਵਿੱਚ ਸੈਕਿੰਡ ਕੁਐਸਚਨ ਆ ਜਾਏਗਾ ਮੇਨ। ਠੀਕ ਹੈ ਜੀ, ਸੈਕਿੰਡ ਕੁਐਸਚਨ ਆ ਜਾਏਗਾ, ਮੇਨ ਆ ਜਾਏਗਾ ਸੈਕਿੰਡ ਕੁਐਸਚਨ। ਆ ਸੈਕਿੰਡ ਕੁਐਸਚਨ ਆ ਗਿਆ ਮੇਨ, ਜਿਹਦੇ ਵਿੱਚ ਫਸਟ ਕੁਐਸਚਨ ਹੈ ਧੀਰਮਲ ਬਾਰੇ ਹੈਗਾ ਸੀ, ਪਰ ਮੈਂ ਉਸ ਦਾ ਪਹਿਲਾ ਸ਼ਬਦ ਲਿਖ ਦਿੱਤਾ ਹੈ। ਲਿਖਣਾ ਲਿਖੋ, ਨਹੀਂ ਲਿਖਣਾ ਤੁਹਾਡੀ ਮਰਜ਼ੀ ਹੈ। ਕੁਐਸਚਨ ਲਿਖਣ ਦੀ ਕੋਈ ਲੋੜ ਨਹੀਂ, ਸਿਰਫ ਆਨਸਰ ਲਿਖਣਾ। ਇਸੇ ਤਰ੍ਹਾਂ ਜਿਵੇਂ ਭਾਗ ਊੜਾ ਕੀਤਾ ਸੀ, ਉਸੇ ਤਰ੍ਹਾਂ ਭਾਗ ਐੜਾ ਕਰਨਾ। ਜਦੋਂ ਇਹ ਭਾਗ ਵੀ ਸਮਾਪਤ ਹੋ ਜਾਂਦਾ ਤਾਂ ਆਪਾਂ ਪੈਨਸਲ ਦੇ ਨਾਲ ਇੱਕ ਲਾਈਨ ਖਿੱਚ ਦਿਆਂਗੇ। ਠੀਕ ਹੈ ਜੀ। ਭਾਗ ਆ ਗਿਆ ਈੜੀ। ਈੜੀ ਦੇ ਭਾਗ ਵਿੱਚ ਕੀ ਹੈ? ਇਹਦੇ ਵਿੱਚ ਮੇਨ ਕੁਐਸਚਨ ਆ ਗਿਆ 3, ਕੁਐਸਚਨ ਨੰਬਰ ਆ ਗਿਆ 3 ਔਰ ਇਹਦੇ ਦੋ ਦੋ ਭਾਗ ਨੇ। ਭਾਗ ਈੜੀ ਦੇ ਵਿੱਚ ਅੱਗੇ ਦੋ ਪਾਰਟਸ ਨੇ, ਊੜਾ ਤੇ ਐੜਾ। ਠੀਕ ਹੈ। ਭਾਗ ਈੜੀ ਦੇ ਵਿੱਚ ਦੋ ਜਿਹੜੇ ਉਪ ਭਾਗ ਹੈਗੇ ਨੇ, ਊੜਾ ਤੇ ਐੜਾ। ਊੜੇ ਵਿੱਚੋਂ ਚਾਹੇ ਤਿੰਨ ਕਰ ਲਓ, ਚਾਹੇ ਐੜੇ ਵਿੱਚੋਂ ਤਿੰਨ ਕਰ ਲਓ, ਯਾਨੀ ਟੋਟਲ ਪੰਜ ਕਰਨੇ ਹੁੰਦੇ ਨੇ। ਇਸ ਕਰਕੇ ਦੋ ਦੋ ਦੋਨਾਂ ਵਿੱਚੋਂ ਜ਼ਰੂਰੀ ਨੇ, ਇੱਕ ਤੁਸੀਂ ਐਕਸਟਰਾ ਜਿਹੜਾ ਉਹ ਜਿਹਦੇ ਵਿੱਚੋਂ ਮਰਜ਼ੀ ਕਰ ਸਕਦੇ ਹੋ। ਠੀਕ ਹੈ। ਔਰ ਇਹਦੇ ਵਿੱਚ ਕਿਵੇਂ ਕਰਨਾ ਆਪਾਂ, 3 ਨੰਬਰ ਵਾਲਾ ਕੁਐਸਚਨ ਹੈ, ਪੰਜ ਪੰਜ ਕੁਐਸਚਨ ਕਰਨੇ ਹੋਣਗੇ। ਦੇਖੋ, ਤੁਸੀਂ ਇਹਨਾਂ ਨੂੰ ਵੀ ਪੁਆਇੰਟਾਂ ਵਿੱਚ ਕਰ ਸਕਦੇ ਹੋ, ਲਾਈਨਾਂ ਵਿੱਚ ਕਰ ਸਕਦੇ ਜੇ। ਜਿਵੇਂ ਮੰਜੀ ਪ੍ਰਥਾ ਬਾਰੇ ਕੁਐਸਚਨ ਮੈਂ ਲਿਖਿਆ। ਮੰਜੀ ਪ੍ਰਥਾ ਦੇ ਵਿੱਚ ਜਿਵੇਂ ਜੇ ਫਸਟ ਲਾਈਨ ਬਣਾਈ, ਜਿਵੇਂ ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ। ਕਿਉਂ ਕੀਤੀ ਸੀ? ਵਡੇਰੀ ਉਮਰ ਦੇ ਕਾਰਨ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਪ੍ਰਚਾਰ ਨਹੀਂ ਕਰ ਸਕਦੇ ਸੀ, ਇਸ ਲਈ ਉਹਨਾਂ ਨੇ 22 ਮੰਜੀਆਂ ਸਥਾਪਿਤ ਕੀਤੀਆਂ। ਹਰੇਕ ਮੰਜੀ ਦਾ ਜਿਹੜਾ ਮੁਖੀ ਹੁੰਦਾ ਸੀ, ਉਹ ਮੰਜੀਦਾਰ ਹੁੰਦਾ ਸੀ। ਇਹਨਾਂ 22 ਮੰਜੀਦਾਰਾਂ ਵਿੱਚੋਂ ਦੋ ਇਸਤਰੀਆਂ ਵੀ ਸਨ, ਮਾਈ ਸੇਵਾ ਕੌਰ ਤੇ ਮਾਈ ਭਾਗਭਰੀ। ਇਹ ਦੋ ਇਸਤਰੀਆਂ ਸਨ ਤੇ ਮੰਜੀ ਪ੍ਰਥਾ ਦੇ ਕਾਰਨ ਸਿੱਖ ਧਰਮ ਜਿਹੜਾ ਸੀ ਉਹ ਦੂਰ ਦੂਰ ਤੱਕ ਫੈਲ ਗਿਆ ਸੀਗਾ। ਇਸ ਤਰ੍ਹਾਂ ਇੱਕ ਇੱਕ ਲਾਈਨ ਛੱਡ ਕੇ ਆਪਾਂ ਇਹਨੂੰ ਲਿਖਾਂਗੇ ਤੇ ਇਹਦੇ ਵਿੱਚੋਂ ਦੇਖੋ, ਮੇਨ ਚੀਜ਼ ਆਪਾਂ ਅੰਡਰਲਾਈਨ ਕਰਨੀ ਹੈ। ਕਿਹਨਾਂ ਨੇ ਸਥਾਪਨਾ ਕੀਤੀ ਸੀ? ਗੁਰੂ ਅਮਰਦਾਸ ਜੀ ਨੇ। ਕਿਉਂ ਕੀਤੀ ਸੀ? ਵਡੇਰੀ ਉਮਰ ਦੇ ਕਰਕੇ। ਕਿੰਨੀਆਂ ਮੰਜੀਆਂ ਸੀ? 22 ਮੰਜੀਆਂ ਸੀਗੀਆਂ। ਮੰਜੀ ਦੇ ਮੁਖੀ ਕੌਣ ਸੀ? ਮੰਜੀਦਾਰ ਹੁੰਦੇ ਸੀ ਤੇ ਦੋ ਇਸਤਰੀਆਂ ਵੀ ਸੀਗੀਆਂ, ਮਾਈ ਸੇਵਾ ਕੌਰ ਤੇ ਭਾਗਭਰੀ। ਇਸ ਤਰ੍ਹਾਂ ਆਪਾਂ ਅੰਡਰਲਾਈਨ ਵੀ ਕਰ ਦੇਣਾ, ਜਿਹਦੇ ਨਾਲ ਸਾਡਾ ਕਿ ਕੁਐਸਚਨ ਹੋਰ ਬਹੁਤ ਵਧੀਆ ਬਣ ਜਾਏਗਾ ਤੇ ਕਦੇ ਵੀ ਚਾਂਸ ਨਹੀਂ ਹੋਣਗੇ ਵੀ ਇਹ 3 ਨੰਬਰ ਦਾ ਕੁਐਸਚਨ ਹੈ ਤਾਂ 3 ਮਾਰਕਸ ਹੀ ਤੁਹਾਨੂੰ ਮਿਲਣਗੇ, ਇਹਦੇ ਤੋਂ ਘੱਟ ਕਦੇ ਵੀ ਨਹੀਂ ਦਿੱਤੇ ਜਾਣਗੇ। ਤੁਸੀਂ 3 ਪੁਆਇੰਟ ਲਿਖਦੇ ਤਾਂ ਹੋ ਸਕਦਾ ਸੀਗਾ ਉਹ 2.5 ਨੰਬਰ ਦਿੰਦਾ, 2 ਨੰਬਰ ਦਿੰਦਾ, ਖਤਰਾ ਰਹਿਣਾ ਸੀਗਾ ਵੀ ਸਾਡਾ ਨੰਬਰ ਜਿਹੜਾ ਅੱਧਾ ਕੱਟਿਆ ਨਾ ਜਾਵੇ ਕਿਤੇ। ਇਸ ਕਰਕੇ 5-6 ਪੁਆਇੰਟ ਬਣਾ ਦਿੱਤੇ ਨੇ, ਕੋਈ ਚਾਂਸ ਹੀ ਨਹੀਂ ਹੈਗਾ ਕਿ ਤੁਹਾਡਾ ਨੰਬਰ ਕੱਟਿਆ ਜਾਵੇਗਾ। ਠੀਕ ਹੈ ਜੀ। ਇਸ ਤਰ੍ਹਾਂ ਫਿਰ ਇੱਕ ਅੱਧੀ ਲਾਈਨ ਛੱਡ ਕੇ ਦੂਸਰਾ ਕੁਐਸਚਨ ਲਿਖ ਦੇਣਾ, ਜਿਹੜਾ ਵੀ ਤੁਹਾਨੂੰ ਆਉਂਦਾ ਹੋਊਗਾ। ਚਾਰ ਕੁਐਸਚਨ ਆਉਣਗੇ, ਚਾਰ ਵਿੱਚੋਂ ਦੋ ਕਰਨੇ ਨੇ ਫਿਰ। ਠੀਕ ਹੈ। ਫਿਰ ਕੁਐਸਚਨ ਨੰਬਰ 3 ਦਾ ਐੜਾ ਆ ਜਾਏਗਾ। ਇਹ ਵੀ 3 ਨੰਬਰ ਵਾਲੇ ਇਸੇ ਤਰ੍ਹਾਂ ਹੱਲ ਕਰਨ ਤੋਂ ਬਾਅਦ ਜਦੋਂ ਟੋਟਲ 5 ਹੋ ਜਾਣਗੇ ਤਾਂ ਇਹ ਭਾਗ ਕੰਪਲੀਟ ਹੋ ਜਾਏਗਾ। ਤਾਂ ਆਪਾਂ ਇੱਕ ਜਿਹੜੀ ਕੀ ਹੈ ਲਾਈਨ ਖਿੱਚ ਦਿਆਂਗੇ ਇਹਦੇ ਕੰਪਲੀਟ ਹੋਣ ਤੇ। ਠੀਕ ਹੈ ਜੀ। ਉਸ ਤੋਂ ਬਾਅਦ ਭਾਗ ਆ ਗਿਆ ਸੱਸਾ। ਭਾਗ ਸੱਸਾ ਹੈ ਪੈਰਾ। ਭਾਗ ਸੱਸੇ ਦੇ ਵਿੱਚ ਅੱਗੇ ਦੋ ਉਪਭਾਗ ਹੈਗੇ ਨੇ। ਕੁਐਸਚਨ ਨੰਬਰ 4 ਆ ਜਾਏਗਾ, ਇਹ ਕੁਐਸਚਨ ਨੰਬਰ 4 ਆ ਜਾਏਗਾ। ਇਹਦੇ ਵਿੱਚ ਪੈਰੇ ਵਿੱਚੋਂ ਕੁਐਸਚਨ ਲੱਭਣੇ ਹੁੰਦੇ ਨੇ ਔਰ ਪੰਜ ਕੁਐਸਚਨ ਹੁੰਦੇ ਨੇ, ਔਰ ਪੰਜ ਕੁਐਸਚਨ ਨੂੰ ਹੱਲ ਕਰਨ ਤੋਂ ਬਾਅਦ ਕੁਐਸਚਨ ਨੰਬਰ 4 ਐੜਾ ਆ ਜਾਏਗਾ, ਔਰ ਐੜੇ ਦੇ ਵੀ ਆਪਾਂ ਪੰਜ ਹੱਲ ਕਰਨ ਤੋਂ ਬਾਅਦ ਇਹ ਭਾਗ ਸਾਡਾ ਜਿਹੜਾ ਕੀ ਹੈ ਕੰਪਲੀਟ ਹੋ ਜਾਂਦਾ ਹੈ। ਤਾਂ ਅਸੀਂ ਇਸ ਦੇ ਵਿੱਚ ਵੀ ਇੱਕ ਜਿਹੜੀ ਕੀ ਹੈ ਲਾਈਨ ਖਿੱਚ ਦਿੰਦੇ ਹੁੰਦੇ ਜਦੋਂ ਭਾਗ ਜਿਹੜਾ ਕੰਪਲੀਟ ਹੋ ਜਾਂਦਾ। ਠੀਕ ਹੈ ਜੀ, ਭਾਗ ਕੰਪਲੀਟ ਹੋ ਗਿਆ। ਉਸ ਤੋਂ ਬਾਅਦ ਆ ਗਿਆ ਭਾਗ ਹਾਹਾ, ਜਿਹੜਾ ਮੇਨ ਉੱਪਰ ਵਾਲੇ ਭਾਗ ਦੇ ਜਿਵੇਂ 3 ਨੰਬਰ ਵਾਲਾ ਕੁਐਸਚਨ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਤੁਸੀਂ ਉਸ ਤਰੀਕੇ ਨਾਲ ਕਰਦੇ ਤਾਂ ਬਹੁਤ ਵਧੀਆ। ਬਾਕੀ ਇੱਕ ਇੱਕ ਨੰਬਰ ਵਾਲੇ ਕੁਐਸਚਨ ਨਾਲ ਕੋਈ ਫਰਕ ਨਹੀਂ ਪੈਂਦਾ ਇੰਨਾ, ਪਰ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਸਾਫ਼ ਸੁਥਰਾ ਸੋਹਣਾ ਪੇਪਰ ਲੱਗਦਾ, ਤਾਂ ਜਿਹੜਾ ਚੈੱਕ ਕਰਨ ਵਾਲਾ ਵਧੀਆ ਨੰਬਰ ਸਾਨੂੰ ਖੁਸ਼ੀ-ਖੁਸ਼ੀ ਉਹ ਨੰਬਰ ਦੇ ਦਿੰਦਾ। ਠੀਕ ਹੈ ਜੀ। ਔਰ ਜਿਹੜਾ ਭਾਗ ਹਾਹਾ, ਇਹਦੇ ਵਿੱਚ ਲੌਂਗ ਕੁਐਸਚਨ ਆਉਂਦੇ ਜੇ, ਚਾਰ ਕਰਨੇ ਹੁੰਦੇ ਨੇ, ਚਾਰ ਕੁਐਸਚਨ ਕਰਨੇ ਹੁੰਦੇ ਨੇ, ਦੋ ਊੜੇ ਵਿੱਚੋਂ ਤੇ ਦੋ ਹੀ ਐੜੇ ਵਿੱਚੋਂ। ਠੀਕ ਹੈ ਜੀ, ਕਿਉਂਕਿ ਇਹ ਕੁਐਸਚਨ ਨੰਬਰ ਹੁੰਦਾ ਹੈ 5, ਕੁਐਸਚਨ ਨੰਬਰ 5 ਹੁੰਦਾ ਆਪਣੇ ਕੋਲ। ਆ ਦੇਖੋ, 5 ਦਾ ਊੜਾ ਆ ਗਿਆ। ਔਰ ਇਹਦੇ ਵਿੱਚ ਦੇਖੋ ਜੋ ਕੁਐਸਚਨ ਤੁਸੀਂ ਇਹਦੇ ਵਿੱਚ ਮੈਂ ਕੁਐਸਚਨ ਲਿਆ ਵੀ ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਉਦਾਸੀਆਂ ਦਾ ਉਦੇਸ਼ ਕੀ ਸੀਗਾ। ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ ਤਾਂ ਉਹਨਾਂ ਦਾ ਮੇਨ ਉਦੇਸ਼ ਕੀ ਸੀ, ਜਿਹੜੀਆਂ ਉਹਨਾਂ ਨੇ ਯਾਤਰਾਵਾਂ ਕੀਤੀਆਂ ਸੀ। ਤਾਂ ਉਹ ਜੋ ਕੁਛ ਵੀ ਪੜ੍ਹਿਆ ਹੁੰਦਾ ਉਹਦੇ ਵਿੱਚੋਂ ਮੇਨ ਮੇਨ ਗੱਲਾਂ ਅਸੀਂ ਜਿਹੜਾ ਕੀ ਹੈ ਇੰਟਰੋਡਕਸ਼ਨ ਦੇ ਵਿੱਚ ਲਿਖਣੀਆਂ ਹੁੰਦੀਆਂ ਨੇ। ਇੱਥੇ ਤੁਸੀਂ ਦੋ ਤਿੰਨ ਲਾਈਨਾਂ ਲਿਖੋਗੇ ਇੰਟਰੋਡਕਸ਼ਨ ਦੀਆਂ, ਔਰ ਉਹ ਲਿਖਣ ਤੋਂ ਬਾਅਦ ਜਿਹੜੀਆਂ ਤੁਸੀਂ 6 ਪੁਆਇੰਟ ਲਿਖਣੇ ਨੇ। 5 ਨੰਬਰ ਦਾ ਕੁਐਸਚਨ ਹੈ, ਤੁਸੀਂ ਕੋਸ਼ਿਸ਼ ਕਰੋ 6 ਪੁਆਇੰਟ ਜ਼ਰੂਰ ਲਿਖੋ, 6 ਨਹੀਂ ਤਾਂ 7 ਲਿਖ ਦਿਓ, ਕਿਉਂਕਿ 5 ਦੇ ਵਿੱਚ ਹੋ ਸਕਦਾ ਤੁਹਾਨੂੰ ਤੁਹਾਡਾ ਕੋਈ ਪੁਆਇੰਟ ਥੋੜ੍ਹਾ ਜਿਹਾ ਵੀਕ ਲੱਗੇ ਤਾਂ ਤੁਹਾਡੇ 4 ਮਾਰਕਸ ਤੁਹਾਨੂੰ ਦੇ ਸਕਦਾ, 4.5 ਦੇ ਸਕਦਾ, ਹਾਫ ਮਾਰਕਸ ਜਿਹੜਾ ਤੁਹਾਡਾ ਹਾਫ ਜਿਹੜਾ ਕੱਟ ਸਕਦਾ। ਠੀਕ ਹੈ, ਇਸ ਕਰਕੇ ਜਿਹੜੇ 6 ਪੁਆਇੰਟ ਲਿਖਣੇ ਨੇ ਉਹਨਾਂ ਨੂੰ ਤੁਸੀਂ ਪਹਿਲੇ ਡਾਇਗਰਾਮ ਬਣਾ ਲੈਣੀ ਹੈ। ਜਿਵੇਂ ਆ ਸੈਂਟਰ ਦੇ ਵਿੱਚ ਉਦਾਸੀਆਂ ਲਿਖ ਲਿਆ ਤਾਂ ਪੁਆਇੰਟ ਬਣਾ ਕੇ ਇਹਦੇ ਆਲੇ ਦੁਆਲੇ ਜਿਹੜਾ ਕੀ ਹੈ ਮੈਂ ਪੁਆਇੰਟ ਬਣਾ ਕੇ ਜਿਹੜਾ ਸੀ ਉਹ ਸਾਰੇ ਪੁਆਇੰਟ ਜਿਹੜੇ ਮੈਂ ਥੱਲੇ ਲਿਖਣੇ ਨੇ ਉਹਨਾਂ ਨੂੰ ਇੱਕ ਵਾਰੀ ਇੱਥੇ ਉੱਪਰ ਲਿਖ ਦਿੱਤਾ। ਤਾਂ ਇਹਨਾਂ ਦੇ ਆਲੇ ਦੁਆਲੇ ਵੀ ਤੁਸੀਂ ਐਵੇਂ ਕਰਕੇ ਸਰਕਲ ਬਣਾ ਸਕਦੇ ਹੋ ਜੇ ਬਣਾਉਣਾ ਤਾਂ, ਇਹ ਤੁਹਾਡੀ ਇੱਛਾ। ਹੋਰ ਵੀ ਕਈ ਤਰੀਕੇ ਨੇ, ਤੁਸੀਂ ਮਾਈਂਡ ਮੈਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਤਰੀਕੇ ਦੇ ਨਾਲ ਜਿਹੜਾ ਕੀ ਹੈ ਇਹ ਤੁਸੀਂ ਇਸ ਨੂੰ ਬਣਾ ਸਕਦੇ ਹੋ।
ਠੀਕ ਹੈ। ਔਰ ਜਦੋਂ ਤੁਹਾਡੇ ਇਹ ਆ ਦੇਖੋ, ਮਾਈਂਡ ਮੈਪ ਬਣਾਉਣ ਤੋਂ ਬਾਅਦ ਜਦੋਂ ਫਸਟ ਪੁਆਇੰਟ ਤੁਸੀਂ ਲਿਖਣਾ, ਫਸਟ ਪੁਆਇੰਟ ਲਿਖਣ ਤੋਂ ਬਾਅਦ ਉਸ ਨੂੰ ਅੰਡਰਲਾਈਨ ਕਰਨਾ ਹੈ। ਅੰਡਰਲਾਈਨ ਤੋਂ ਬਾਅਦ ਦੋ ਬਿੰਦੀ ਡੈਸ਼ ਅੱਗੇ ਲਗਾ ਕੇ ਤੇ ਥੱਲੇ ਵਾਲੀ ਲਾਈਨ ਤੋਂ ਸ਼ੁਰੂ ਕਰਨਾ ਹੈ। ਉਸੇ ਜਿੱਥੇ ਪੁਆਇੰਟ ਲਿਖਿਆ, ਉਸੇ ਲਾਈਨ ਦੇ ਵਿੱਚ ਸ਼ੁਰੂ ਜਿਹੜਾ ਨਹੀਂ ਕਰਨਾ ਤੁਸੀਂ, ਜਿਹੜਾ ਕੀ ਹੈ ਥੱਲੋਂ ਸ਼ੁਰੂ ਕਰਨਾ, ਪੁਆਇੰਟ ਜਿੱਥੇ ਸਮਾਪਤ ਹੁੰਦਾ ਉਸ ਦੇ ਥੱਲੜੀ ਸਾਈਡ ਤੋਂ। ਇਸੇ ਤਰ੍ਹਾਂ ਤੁਸੀਂ ਸਾਰੇ ਪੁਆਇੰਟ ਜਿਹੜੇ ਕੀ ਹੈ ਲਿਖ ਦੇਣੇ ਨੇ। ਜਦੋਂ 6 ਪੁਆਇੰਟ ਪੂਰੇ ਹੋ ਜਾਂਦੇ ਤਾਂ ਸੱਤਵਾਂ ਪੁਆਇੰਟ ਜਿਹੜਾ ਤੁਸੀਂ ਸਿੱਟਾ ਜ਼ਰੂਰ ਲਿਖਣਾ ਹੈ। ਉਹੀ ਗੱਲਾਂ ਹੁੰਦੀਆਂ ਨੇ, ਵਿੱਚੋਂ ਇੱਕ ਦੋ ਚੱਕ ਕੇ ਜਿਹੜੀਆਂ ਸਿੱਟੇ ਵਿੱਚ ਲਿਖ ਦੇਣੀਆਂ ਨੇ। ਔਰ ਜਿੰਨਾ ਵੀ ਇਹ ਪੁਆਇੰਟ ਨੇ, ਇਹਨਾਂ ਨੂੰ ਵੱਡੇ ਲਿਖਣ ਦੀ ਕੋਈ ਲੋੜ ਨਹੀਂ ਹੁੰਦੀ। ਜਿਹੜਾ ਮੇਨ ਪੁਆਇੰਟ ਦਿੱਤਾ ਉਸ ਨੂੰ ਤੁਸੀਂ ਐਕਸਪਲੇਨ ਕਰਨਾ ਹੈ, ਚਾਹੇ ਤੁਸੀਂ ਇੱਕ ਲਾਈਨ ਵਿੱਚ ਕਰਦੇ ਹੋ, ਚਾਹੇ ਤੁਸੀਂ ਦੋ ਲਾਈਨਾਂ ਦੇ ਵਿੱਚ ਉਸ ਨੂੰ ਐਕਸਪਲੇਨ ਕਰਦੇ ਹੋ, ਕੋਈ ਇਹਦੇ ਵਿੱਚ ਵੱਡਾ ਹੈ। ਜੋ ਚੀਜ਼ ਮੇਨ ਪੁਆਇੰਟ ਲਿਖੀ ਹੈ, ਉਹਨੂੰ ਤੁਸੀਂ ਕਲੀਅਰ ਕਰਨਾ ਹੈ ਵੀ ਹਾਂ ਆਹ ਚੀਜ਼ ਹੈਗੀ ਹੈ, ਚਾਹੇ ਤੁਸੀਂ ਉਹਨੂੰ ਇੱਕ ਲਾਈਨ ਵਿੱਚ ਹੀ ਕਰ ਦਿਓ ਤਾਂ ਵੀ ਬਹੁਤ ਹੁੰਦਾ ਹੈ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਭਾਗ ਕੱਕਾ, ਯਾਨੀ ਭਾਗ ਛੇਵਾਂ ਆ ਜਾਂਦਾ, ਜਿਹਦੇ ਵਿੱਚ ਮਾਨ ਚਿੱਤਰ ਯਾਨੀ ਮੈਪ ਵਾਲਾ ਵਰਕ ਆਉਂਦਾ। ਗੁਰੂ ਗੋਬਿੰਦ ਸਿੰਘ ਦੀਆਂ ਲੜਾਈਆਂ ਬਾਰੇ ਦੱਸਿਆ, ਘੱਟ ਤੋਂ ਘੱਟ ਪੰਜ ਲੜਾਈਆਂ ਤਾਂ ਉਹ ਪੁੱਛਦੇ ਹੀ ਨੇ, ਔਰ ਪੰਜ ਲੜਾਈਆਂ ਨੂੰ ਤੁਸੀਂ ਐਕਸਪਲੇਨ ਕਰ ਦੇਣਾ, ਜਿਵੇਂ ਅਨੰਦਪੁਰ ਸਾਹਿਬ ਦੀ ਲੜਾਈ ਹੈ, ਠੀਕ ਹੈ, ਅਨੰਦਪੁਰ ਸਾਹਿਬ ਦੀ ਲੜਾਈ ਹੈ, ਬਾਕੀ ਸਾਰੀਆਂ ਜਿਹੜੀਆਂ ਖਿਦਰਾਣੇ ਦੀ ਲੜਾਈ, ਸਾਰੀਆਂ ਜਿਹੜੀਆਂ ਲੜਾਈਆਂ ਆ ਜਾਣਗੀਆਂ, ਉਹਨਾਂ ਨੂੰ ਤੁਸੀਂ ਐਕਸਪਲੇਨ ਕਰ ਦੇਣਾ। ਤਾਂ ਇਸ ਤਰ੍ਹਾਂ ਜਿਹੜਾ ਤੁਸੀਂ ਆਪਣੇ ਪੇਪਰ ਨੂੰ ਹੱਲ ਕਰ ਸਕਦੇ ਹੋ। ਔਰ ਜਿਹੜਾ ਮੈਪ ਭਰਨਾ ਹੈ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਮੈਪ ਕਿਵੇਂ ਭਰਨਾ ਹੈ। ਫਿਲਹਾਲ ਦੀ ਘੜੀ ਤੁਹਾਨੂੰ ਇਹ ਦੱਸਿਆ ਵੀ ਪੇਪਰ ਤੁਸੀਂ ਕਿਸ ਤਰੀਕੇ ਦੇ ਨਾਲ ਆਪਣਾ ਪੇਪਰ ਹੱਲ ਕਰਕੇ ਜਿਹੜਾ ਵਧੀਆ ਮਾਰਕਸ ਲੈ ਸਕਦੇ ਹੋ। ਓਕੇ ਜੀ।